ਦੇਖੋ ਜੀ ਜਨਾਬ, ਜੋ ਹੋਇਆ ਉਹ ਬਹੁਤ ਮੰਦਭਾਗਾ ਹੋਇਆ, ਜੋ ਪਟਿਆਲੇ ਦੇ ਵਿੱਚ ਹੋਇਆ। ਇਹ ਨਹੀਂ ਸੀ ਹੋਣਾ ਚਾਹੀਦਾ, ਕਿਸੇ ਨਾਲ ਵੀ ਨਹੀਂ ਸੀ ਹੋਣਾ ਚਾਹੀਦਾ। ਪਰ ਇਸ ਦਾ ਇਹ ਮਤਲਬ ਨਹੀਂ ਹੈ ਵੀ ਆਪਾਂ ਮੀਡੀਆ ਟਰਾਇਲ ਤੇ ਆ ਜਾਈਏ ਤੇ ਵਰਦੀ ਲਾਹ ਦਈਏ ਤੇ ਫਲਾਨਾ ਕਰ ਦਈਏ, ਉਹ ਵੀ ਸਿਰਫ ਇੱਕ ਲੇਡੀ ਦੀ ਸਟੇਟਮੈਂਟ ਦੇ ਉੱਤੇ। ਕਿਉਂਕਿ ਮੈਂ ਇਸ ਨੂੰ ਚੰਗੇ ਤਰੀਕੇ ਜਾਣਦਾ ਇਹ ਲੇਡੀ ਨੂੰ। ਮੇਰੀ ਚਾਹੇ ਆਹ ਵੀਡੀਓ ਵੀ ਉਹਨਾਂ ਤੱਕ ਪਹੁੰਚਾ ਦਿਓ, ਕਿਉਂਕਿ ਇਹਦਾ ਹਸਬੈਂਡ ਤਾਂ ਇਕੱਲਾ ਕਰਨਲ ਹੈ ਤੇ ਉਹ ਇੰਨਾ ਕੁ ਦਿਮਾਗ ਤੇ ਚੜਿਆ ਹੋਇਆ ਹੈ, ਕਿਉਂਕਿ ਇਹ ਆਈਬੀ ਨਾਲ ਅਟੈਚਡ ਹੈ ਸ਼ਾਇਦ। ਇਹ ਜੋ ਸਾਡੇ ਨਾਲ ਕਰਕੇ ਗਈ ਹੈ ਇਹ, ਉਸ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਬਹੁਤ ਗੁੱਸਾ ਭਰਿਆ ਹੋਇਆ ਸਾਡੇ ਵਿੱਚ। ਮਾਲ ਰੋਡ ਸ਼ਾਪਕੀਪਰ ਐਸੋਸੀਏਸ਼ਨ ਦਾ ਪ੍ਰਧਾਨ ਹਰਜਿੰਦਰ ਜੋਹਲ, ਉਹ ਮੇਰੇ ਭਰਾਵਾਂ ਵਰਗਾ ਸੀਗਾ ਤੇ ਬਹੁਤ ਉਹ ਸੀ। ਗੈਂਗਸਟਰ ਉਸ ਨੂੰ ਗੋਲੀ ਮਾਰ ਗਏ। ਉਹ ਜੋਹਲ ਦੀ ਇਹ ਮੂੰਹ ਬੋਲੀ ਸਿਸਟਰ ਬਣੀ ਹੋਈ ਸੀ, ਸਾਨੂੰ ਨਹੀਂ ਸੀ ਪਤਾ। ਇਹ ਤਾਂ ਡੀਸੀ ਦੀ ਗੱਡੀ ਤੇ ਐਸਐਸਪੀ ਦੀ ਗੱਡੀ ਚੋਂ ਹੀ ਨਹੀਂ ਉਤਰੇ ਨਾ, ਮਤਲਬ ਕਿ ਉਹਦੇ ਨਾਲ ਹੀ ਤੁਰੇ ਫਿਰਦੇ ਰਹੇ। ਅਸੀਂ ਕਿਹਾ ਕੌਣ ਹੈ ਇਹ? ਤਾਂ ਕਹਿੰਦੇ ਸਿਸਟਰ ਹੈ ਜੀ ਉਹਨਾਂ ਦੀ। ਤਾਂ ਉਸ ਟਾਈਮ ਦੇ ਉੱਤੇ ਸਾਡਾ ਤਾਂ ਰੋ ਰੋ ਕੇ ਬੁਰਾ ਹਾਲ ਸੀ ਤੇ ਗੁੱਸਾ ਸੀ ਮਨ ਦੇ ਵਿੱਚ। ਤਾਂ ਅਸੀਂ ਸੋਚਿਆ ਅਸਲੀ ਸਿਸਟਰ ਹੈ, ਕਿਉਂਕਿ ਇਹਨਾਂ ਨੇ ਪੇਸ਼ ਵੀ ਉੱਧਰ ਕੀਤਾ। ਇਹ ਤਾਂ ਪੁਲਿਸ ਨੂੰ ਵੀ ਬਾਅਦ ਚ ਪਤਾ ਲੱਗਿਆ ਵੀ ਇਹ ਨਕਲੀ ਸਿਸਟਰ ਹੈ। ਅਸੀਂ ਕਿਹਾ ਇਹ ਕਿੱਥੋਂ ਆਇਆ? ਕਹਿੰਦੇ ਇਹਨਾਂ ਦੇ ਹਸਬੈਂਡ ਆਈਬੀ ਦੇ ਵਿੱਚ ਨੇ। ਇਹ ਆਪੇ ਦੱਸੀ ਜਾਵੇ ਸਾਰਿਆਂ ਨੂੰ, ਮੇਰਾ ਹਸਬੈਂਡ ਆਈਬੀ ਦੇ ਵਿੱਚ, ਆਈਬੀ ਦੇ ਵਿੱਚ, ਆਈਬੀ ਦੇ ਵਿੱਚ ਹੈ, ਮੰਤਰਾਲੇ ਨਾਲ ਅਟੈਚਡ ਹੈ। ਤੇ ਇਹਦਾ ਹਸਬੈਂਡ ਤਾਂ ਚਾਹੇ ਕਰਨਲ ਹੈ, ਪਰ ਇਹ ਜਰਨੈਲ ਨਾਲੋਂ ਵੱਧ ਸਮਝਦੇ ਨੇ ਉਹੀ ਹਾਈਲਾਈਟ ਹੋਣ ਨੂੰ। ਤੇ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ madam, let me tell you one thing, don't go on legacy of the army. ਤੁਸੀਂ ਆਪਣੇ ਪਰਿਵਾਰ ਦੀ ਲੈਗੇਸੀ ਗਿਣਾਈ ਹੈ ਨਾ, let me tell you, ਮੈਂ ਤੁਹਾਡੇ ਨਾਲ ਸਿੱਧੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ। ਜੇ ਲੈਗੇਸੀ ਸੁਣਨੀ ਹੈ, ਮੇਰੇ ਦਾਦੇ ਦੀ ਜਗੀਰ ਲੱਗੀ ਹੋਈ ਸੀ, ਕਿਉਂਕਿ ਤਿੰਨ ਮੁੰਡੇ ਜੰਗ ਲੜ ਰਹੇ ਸੀ ਤੇ ਸਾਨੂੰ ਪੁਲਿਸ ਵਾਲਿਆਂ ਨੇ ਆ ਕੇ ਕਿਹਾ ਵੀ ਜਦੋਂ ਘਰ ਦੇ ਮੰਨ ਗਏ ਨੇ ਕ੍ਰਿਮੇਸ਼ਨ ਲਈ ਤਾਂ ਤੁਸੀਂ ਕੌਣ ਹੁੰਦੇ ਹੋ? ਅਸੀਂ ਪਰੇ ਹੋ ਗਏ, ਅਸੀਂ ਕ੍ਰਿਮੇਸ਼ਨ ਹੋਣ ਦੇ ਦਿੱਤੀ। ਤੇ ਹੋਇਆ ਇਦਾਂ ਵੀ ਕ੍ਰਿਮੇਸ਼ਨ ਕਾਹਦੀ ਹੋਈ, ਮੈਡਮ ਗਾਇਬ। ਅਸੀਂ ਘਰ ਪਹੁੰਚੇ ਤਾਂ ਵਾਈਫ ਦਾ ਤਾਂ ਉਹਨਾਂ ਦੀ, ਸਾਡੇ ਦੋਸਤ ਦੀ ਵਾਈਫ ਦਾ ਤਾਂ ਬੁਰਾ ਹਾਲ ਸੀ। ਤਾਂ ਉਹਨਾਂ ਨੇ ਪੁੱਛਿਆ ਭਾਜੀ ਇਹ ਕੀ ਕਰ ਦਿੱਤਾ, ਕੀ ਫੈਸਲਾ ਹੋਇਆ? ਅਸੀਂ ਕਿਹਾ ਜੀ ਫੈਸਲਾ ਕਾਹਦਾ ਹੋਣਾ ਸੀ, ਜਦੋਂ ਘਰ ਦੇ ਕਹਿੰਦੇ ਵੀ ਘਰ ਦੇ ਮੰਨ ਗਏ। ਕਹਿੰਦੇ ਕੌਣ ਮੰਨ ਗਿਆ? ਅਸੀਂ ਕਿਹਾ ਸਿਸਟਰ, ਤੁਸੀਂ ਵੀ ਨਾਲ ਹੀ ਸੀਗੇ। ਕਹਿੰਦੇ ਮੈਨੂੰ ਤਾਂ ਕੋਈ ਹੋਸ਼ ਹੀ ਹੈ ਨਹੀਂ, ਮੇਰੇ ਨਾਲ ਕੀ ਗੱਲ ਕਰਦੇ ਹੋ ਤੁਸੀਂ? ਅਸੀਂ ਕਿਹਾ ਮਿਲਾਓ ਫੋਨ, ਕਿੱਥੇ ਨੇ, ਸਾਨੂੰ ਤਾਂ ਦਿਖੇ ਨਹੀਂ। ਤੇ ਮੈਡਮ ਤੁਸੀਂ ਉਹਨਾਂ ਦਾ ਫੋਨ ਘਰਦਿਆਂ ਦਾ ਨਾਲ ਦੀ ਨਾਲ ਬਲੌਕ ਕਰਕੇ ਦਿੱਤਾ, ਅੱਜ ਦੀ ਤਰੀਕ ਤੱਕ ਬਲੌਕ ਹੈ। ਤੁਹਾਡੀ ਆ ਵੀਡੀਓ ਦੇਖ ਕੇ ਨਾ ਉਸਨੇ ਕੱਲ ਫੇਰ ਫੋਨ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ ਤੁਹਾਨੂੰ।
ਤੇ ਉਹ ਹਜੇ ਵੀ ਬਲੌਕ ਹੈ। ਸ਼ਰਮ ਤਾਂ ਨਹੀਂ ਆਉਂਦੀ ਨਾ? ਅੱਜ ਤਨ ਤੇ ਸੇਕ ਲੱਗਾ ਤਾਂ ਅੱਗ ਲੱਗੀ। ਤੇ ਆਪਾਂ ਕਿਉਂ ਮੀਡੀਆ ਟ੍ਰਾਇਲ ਦੇ ਵਿੱਚ ਪਏ ਆ? ਤੇ ਕਰਨਲ ਹੋ ਗਏ ਤਾਂ ਕੋਈ ਇਸ ਤਰ੍ਹਾਂ ਦੀ ਐਡੀ ਵੱਡੀ ਗੱਲ ਨਹੀਂ ਹੈ। ਆਪਾਂ ਸਿੱਧੀ ਜਿਹੀ ਸਿਰਫ ਇੱਕ ਗੱਲ ਕਹਿੰਦੇ ਆ, ਜੁਡੀਸ਼ੀਅਲ ਪ੍ਰੋਬ ਕਰਾਓ, ਨਾ ਫੌਜ ਦੀ ਨਾ ਪੁਲਿਸ ਦੀ। ਹਾਈ ਕੋਰਟ ਦਾ ਸਿਟਿੰਗ ਜੱਜ ਕਰੇ ਪ੍ਰੋਬ, ਫਿਰ ਦੇਖਦੇ ਆ ਕਿਹਦੀਆਂ ਲੱਤਾਂ ਭਾਰ ਚੱਲਦੀਆਂ ਨੇ। ਇੱਕ SHO ਦਾ ਦਿਮਾਗ ਖਰਾਬ ਹੋ ਸਕਦਾ, ਦੋ ਦਾ ਹੋ ਸਕਦਾ, ਤਿੰਨ ਦਾ ਹੋ ਸਕਦਾ। ਮੰਨ ਗਏ ਤੁਸੀਂ? ਤਿੰਨ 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 SHO ਦਾ ਇਕੱਠੇ ਦਿਮਾਗ ਖਰਾਬ ਹੋ ਗਿਆ। ਸਾਨੂੰ ਪਤਾ ਇਸ ਨੂੰ ਅਫਸਰੀ ਦਿਖਾਉਣ ਦੀ ਕਿੱਥੇ ਕਿੱਥੇ ਆਦਤ ਹੈ। ਇਹਦਾ ਇਹ ਮਤਲਬ ਨਹੀਂ ਵੀ ਮੈਂ ਵਰਦੀ ਲਹਾ ਕੇ ਛੱਡਾਂਗੀ ਤੇ ਫਲਾਨਾ ਢਮਕਾਣਾ ਹੈ ਜੋ। ਪਹਿਲਾਂ ਇਹ ਤਾਂ ਦੇਖ ਲਿਆ ਲੜਾਈ ਸ਼ੁਰੂ ਕਿੱਥੋਂ ਹੋਈ ਸੀ। ਤੁਸੀਂ ਉਹ ਛੋਟੀ ਜਿਹੀ ਅਨਕਲਿਪਡ ਵੀਡੀਓ ਦਿਖਾ ਰਹੇ ਹੋ। ਹਾਂ ਠੀਕ ਹੈ, ਸਾਡੇ ਇਹ ਨਾ ਸੋਚੇ ਮੈਂ ਪੁਲਿਸ ਦਾ ਸਾਥ ਦੇ ਰਿਹਾ, ਜਿੰਨਾ ਕੁ ਮੈਂ ਭੰਡਦਾ ਪੁਲਿਸ ਦੇ ਗਲਤ ਕੰਮ ਨੂੰ, ਪਰ ਮੇਰੀ ਆਦਤ ਹੈ ਗਲਤ ਨੂੰ ਗਲਤ ਕਹਿਣਾ ਤੇ ਸਹੀ ਨੂੰ ਸਹੀ ਕਹਿਣਾ। ਤੇ ਮੈਂ ਇਸ ਲੇਡੀ ਦੀ ਗੱਲ ਦਾ ਇੱਕ ਪੈਸੇ ਦਾ ਵਿਸ਼ਵਾਸ ਨਹੀਂ ਕਰਦਾ। ਇਹਨੂੰ ਸਿਰਫ ਕੈਮਰਿਆਂ ਸਾਹਮਣੇ ਹਾਈਲਾਈਟ ਹੋ ਕੇ ਗੱਲਬਾਤ ਕਰਨ ਦੀ ਆਦਤ ਹੈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਬਾਹਲਾ ਟਾਈਮ ਨਹੀਂ ਲੈਂਦੇ, ਸਿੱਧਾ ਸ਼ੁਰੂ ਹੁੰਦਾ ਹੈ ਜੀ। ਮੈਨੂੰ ਬਹੁਤ ਲੋਕਾਂ ਦੇ ਫੋਨ ਆ ਰਹੇ ਨੇ ਕਿਉਂਕਿ ਮੈਂ ਇੱਕ ਵੀਡੀਓ ਪਾਈ ਹੈ, ਤੁਸੀਂ ਟਾਈਟਲ ਤਾਂ ਪੜ੍ਹ ਹੀ ਲਿੱਤਾ ਹੋਣਾ, Patiala police versus colonel case ਜਿਹੜਾ ਪਟਿਆਲੇ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਮੈਂ ਉਹ ਕਰਨਲ ਦੀ ਵਾਈਫ ਲਈ ਇੱਕ ਵੀਡੀਓ ਪਾਈ ਹੈ ਤੇ ਬਹੁਤ ਲੋਕਾਂ ਦਾ ਕਾਲ ਆਇਆ ਵੀ ਤੂੰ ਯਾਰ ਇਹ ਵੀਡੀਓ ਕੀ ਪਾ ਰਿਹਾ। ਮੈਂ ਆਪਣੀ ਇਸ ਵੀਡੀਓ ਦੇ ਥੱਲੇ ਵੀ ਕਮੈਂਟ ਬਾਕਸ ਦੇ ਵਿੱਚ ਸਾਰੀਆਂ ਫੋਟੋਆਂ ਪਾਵਾਂਗਾ ਜੀ। ਦੇਖੋ ਜੀ ਜਨਾਬ, ਜੋ ਹੋਇਆ ਉਹ ਬਹੁਤ ਮੰਦਭਾਗਾ ਹੋਇਆ ਜੋ ਪਟਿਆਲੇ ਦੇ ਵਿੱਚ ਹੋਇਆ। ਇਹ ਨਹੀਂ ਸੀ ਹੋਣਾ ਚਾਹੀਦਾ, ਕਿਸੇ ਨਾਲ ਵੀ ਨਹੀਂ ਸੀ ਹੋਣਾ ਚਾਹੀਦਾ। ਪਰ ਇਸ ਦਾ ਇਹ ਮਤਲਬ ਨਹੀਂ ਹੈ ਵੀ ਆਪਾਂ ਮੀਡੀਆ ਟ੍ਰਾਇਲ ਤੇ ਆ ਜਾਈਏ ਤੇ ਵਰਦੀ ਲਾਹ ਦਈਏ ਤੇ ਫਲਾਨਾ ਕਰ ਦਈਏ, ਉਹ ਵੀ ਸਿਰਫ ਇੱਕ ਲੇਡੀ ਦੀ ਸਟੇਟਮੈਂਟ ਦੇ ਉੱਤੇ। ਮੇਰੀ ਤਾਂ ਹੁਣ ਸਰਕਾਰ ਨੂੰ ਇਹੀ ਅਪੀਲ ਹੈ ਵੀ ਨਾ ਫੌਜ ਦੀ ਤੇ ਨਾ ਪੁਲਿਸ ਦੀ, ਤੁਹਾਡੀ ਵੀ ਰਹਿ ਜੂਗੀ, ਸਾਰਿਆਂ ਦੀ ਰਹਿ ਜੂਗੀ। ਜੁਡੀਸ਼ੀਅਲ ਪ੍ਰੋਬ ਮੰਗੋ ਇੱਕ ਸਿਟਿੰਗ ਜੱਜ ਕੋਲੋਂ, ਜੱਜਮੈਂਟ ਦੇਣੀ ਹੈ ਨਾ, ਫਿਰ ਦੇਖਦੇ ਆ ਕਿਸ ਦੀਆਂ ਲੱਤਾਂ ਭਾਰ ਝੱਲਦੀਆਂ ਨੇ। ਕਿਉਂਕਿ ਮੈਂ ਇਸ ਨੂੰ ਚੰਗੇ ਤਰੀਕੇ ਜਾਣਦਾ ਇਹ ਲੇਡੀ ਨੂੰ। ਮੇਰੀ ਚਾਹੇ ਆਹ ਵੀਡੀਓ ਵੀ ਉਹਨਾਂ ਤੱਕ ਪਹੁੰਚਾ ਦਿਓ, ਕਿਉਂਕਿ ਇਹਦਾ ਹਸਬੈਂਡ ਤਾਂ ਇਕੱਲਾ ਕਰਨਲ ਹੈ ਤੇ ਉਹ ਇੰਨਾ ਕੁ ਦਿਮਾਗ ਤੇ ਚੜਿਆ ਹੋਇਆ ਹੈ, ਕਿਉਂਕਿ ਇਹ IB ਨਾਲ ਅਟੈਚਡ ਹੈ ਸ਼ਾਇਦ। ਇਹ ਜੋ ਸਾਡੇ ਨਾਲ ਕਰਕੇ ਗਈ ਹੈ ਇਹ ਉਸ ਨੂੰ ਅਸੀਂ ਕਦੇ ਭੁੱਲ ਨਹੀਂ ਸਕਦੇ। ਬਹੁਤ ਗੁੱਸਾ ਭਰਿਆ ਹੋਇਆ ਸਾਡੇ ਵਿੱਚ, ਜੋ ਉਸਦੇ ਹਸਬੈਂਡ ਨਾਲ ਹੋਇਆ, ਜੋ ਉਹਦੇ ਨਾਲ ਹੋਇਆ, ਬਹੁਤ ਮੰਦਭਾਗਾ ਹੈ। ਪਰ ਅਸੀਂ ਇਸ ਚੀਜ਼ ਨੂੰ ਜਿਹੜਾ ਹੈ ਉਹ ਉਹਨੂੰ ਅਸੀਂ ਇਹ ਕਰਦੇ ਹਾਂ। ਜਗਤਾਰ, ਮਜ਼ਾਕ ਵਾਲਾ ਟਾਈਮ ਨਹੀਂ ਹੈ, ਮਜ਼ਾਕ ਕਰਨਾ ਤਾਂ ਆ ਜਾ, ਆਪਾਂ ਇਕੱਠੇ ਹੋ ਲੈਂਦੇ ਹਾਂ ਫਿਰ, ਕਿਉਂਕਿ ਵੀਡੀਓ ਬਹੁਤ ਦੂਰ ਤੱਕ ਜਾਣੀ ਹੈ। ਇਸ ਵੀਡੀਓ ਦਾ ਇਹੀ ਹੈ ਮਕਸਦ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੋਇਆ ਕੀ ਸੀਗਾ। ਸਾਰਿਆਂ ਨੂੰ ਯਾਦ ਹੋਣਾ ਵੀ ਮੇਰਾ ਇੱਕ ਦੋਸਤ, ਆਪਣਾ ਸਾਰਿਆਂ ਦਾ ਚਹੇਤਾ, ਬਠਿੰਡੇ ਦੇ ਵਿੱਚ ਮਾਲ ਰੋਡ ਸ਼ਾਪਕੀਪਰ ਐਸੋਸੀਏਸ਼ਨ ਦਾ ਪ੍ਰਧਾਨ ਹਰਜਿੰਦਰ ਜੋਹਲ, ਮੇਲਾ ਜਿਹਨੂੰ ਕਹਿੰਦੇ ਹੁੰਦੇ ਸੀ ਆਪਾਂ, ਉਹ ਮੇਰੇ ਭਰਾਵਾਂ ਵਰਗਾ ਸੀਗਾ ਤੇ ਬਹੁਤ ਉਹ ਸੀ। ਗੈਂਗਸਟਰ ਉਸ ਨੂੰ ਗੋਲੀ ਮਾਰ ਗਏ ਦੁਕਾਨ ਦੇ ਬਾਹਰ ਬੈਠੇ ਨੂੰ, ਉਹ ਆਪਣੇ ਜਿਹੜਾ ਉਸ ਦੀ ਦੁਕਾਨ ਹੈ ਉਸ ਨੂੰ ਗੋਲੀਆਂ ਮਾਰ ਗਏ ਤੇ ਉਹ ਔਨ the spot ਉਸ ਦੀ ਡੈਥ ਹੋਈ। ਇਹ ਹਾਲਾਤ ਨੇ ਜੀ ਪੰਜਾਬ ਦੇ। ਤਾਂ ਅਸੀਂ ਬੜੇ ਹੈਰਾਨ ਹੋਏ ਵੀ ਅਸੀਂ ਪਹਿਲਾਂ ਬੜੀਆਂ ਸਾਰੀਆਂ ਕਿਆਸਕਾਂ ਲਾਈਆਂ ਵੀ ਸ਼ਾਇਦ ਸਾਨੂੰ ਡਰਾਉਣ ਲਈ ਕੀਤਾ ਗਿਆ ਹੈ ਜਾਂ ਕੀ ਕੀਤਾ ਗਿਆ, ਕੀ ਨਹੀਂ ਕੀਤਾ ਗਿਆ। ਪਰ ਜਿਸ ਹਿਸਾਬ ਨਾਲ ਉਸ ਦੇ ਗੋਲੀਆਂ ਮਾਰੀਆਂ ਸੀਗੀਆਂ, ਉਹ ਡਰਾਉਣ ਲਈ ਸੀਗੀਆਂ। ਉਹ ਠੀਕ ਹੈ, ਪੁਲਿਸ ਨੇ ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਉਹ ਮੁੰਡੇ ਫੜ ਲਿੱਤੇ ਸੀਗੇ। ਉਹ ਕਿਸੇ ਗੈਂਗ ਨੇ ਉਸ ਦੀ ਉਹ ਲਿੱਤੀ ਸੀਗੀ ਵੀ ਅਸੀਂ ਮਾਰਿਆ ਵਾ, ਸਿਰਫ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਲਈ ਮਾਰਿਆ ਗਿਆ ਸਾਡਾ ਯਾਰ। ਉਹ ਜੋਹਲ ਦੀ ਇਹ ਮੂੰਹ ਬੋਲੀ ਸਿਸਟਰ ਬਣੀ ਹੋਈ ਸੀ, ਸਾਨੂੰ ਨਹੀਂ ਸੀ ਪਤਾ। ਇਹ ਜਦੋਂ ਉੱਥੇ ਆਏ ਅਸੀਂ, ਕਿਉਂਕਿ ਇਹ ਪ੍ਰਸ਼ਾਸਨ ਦੀ ਨਾਕਾਮੀ ਸੀਗੀ, ਮੇਨ ਨਾਲ ਚੌਂਕੀਆਂ ਨੇ, ਨਾਲ ਸਾਰਾ ਕੁਛ ਹੈ, 100 ਮੀਟਰ ਦੇ ਉੱਤੇ ਉੱਥੇ ਪੁਲਿਸ ਦੀ ਇੱਕ ਗੱਡੀ ਖੜੀ ਹੁੰਦੀ ਹੈ, ਜਿੱਥੇ ਮੇਰੇ ਦੋਸਤ ਨੂੰ ਗੋਲੀ ਮਾਰ ਕੇ ਗਏ। ਉਹ ਵੀ ਮਾਲ ਰੋਡ ਦੇ ਉੱਤੇ, ਬਿਜ਼ੀ ਮਾਲ ਰੋਡ ਤੇ, ਬਠਿੰਡੇ ਦੀ ਸਭ ਤੋਂ ਬਿਜ਼ੀਐਸਟ ਰੋਡ ਜਿਹਨੂੰ ਕਹਿੰਦੇ ਆ। ਤੇ ਸਾਨੂੰ ਨਹੀਂ ਸੀ ਪਤਾ। ਅਸੀਂ ਉਸ ਦੀ ਬਾਡੀ ਨੂੰ ਕ੍ਰਿਮੇਟ ਨਹੀਂ ਕੀਤਾ ਕਿਉਂਕਿ ਘਰ ਦੇ ਅੰਦਰ ਤਿੰਨ ਵਿਧਵਾ ਸੀ। ਹੁਣ ਇਸ ਦੀ ਵਾਈਫ ਵੀ ਵਿਧਵਾ ਹੋ ਗਈ ਸੀ ਤੇ ਬੱਚੇ ਨਾਬਾਲਿਗ ਸੀ। ਇਹ 22 ਸਾਲਾ ਮੁੰਡੇ ਦੇ ਉਸ ਦੇ ਉੱਤੇ ਇਹਦੇ ਅੱਖਾਂ 'ਚ ਅਥਰੂ ਆ ਰਹੇ ਨੇ ਨਾ। ਯਾਦ ਕਰਨਾ ਚਾਹੁੰਦਾ, ਜੇ ਤੁਹਾਨੂੰ ਯਾਦ ਨਾ ਹੋਵੇ ਤਾਂ ਦੋਨੋਂ ਬੱਚੇ ਨਾਬਾਲਿਗ ਸੀ, ਬਿਟੀਆ ਤਾਂ ਸਾਰੀ 10 ਸਾਲਾਂ ਦੀ ਸੀ। ਯਾਦ ਆਇਆ ਮੈਡਮ? ਤੇ ਇਹ ਆਏ, ਹੁਣ ਅਸੀਂ ਹਰਜਿੰਦਰ ਨਾਲ ਬਹੁਤ ਸਾਡੀ ਮਿਲਣੀ ਸੀ ਸਾਰਿਆਂ ਦੀ, ਉਸਦੇ ਮਦਰ ਨੂੰ ਜਾਣਦੇ ਸੀ, ਉਸਦੀ ਵਾਈਫ ਨੂੰ ਜਾਣਦੇ ਸੀ, ਬੱਚਿਆਂ ਨੂੰ ਜਾਣਦੇ ਸੀ, ਬਿਲਕੁਲ ਘਰ ਵਾਲਾ ਮਾਹੌਲ ਸੀ। ਪਰ ਇਦਾਂ ਹੁੰਦਾ ਵੀ ਸਿਸਟਰਸ ਜਿਹੜੀਆਂ ਨੇ ਉਹ ਬਾਹਰ ਵੀ ਆਈਆਂ ਹੁੰਦੀਆਂ ਨੇ, ਤਾਂ ਅਸੀਂ ਸਿਸਟਰਸ ਨੂੰ ਪਛਾਣਦੇ ਨਹੀਂ ਸੀ। ਅਚਾਨਕ ਇਹ ਮੈਡਮ ਉੱਥੇ, ਅਸੀਂ ਪੂਰਾ ਮਾਲ ਰੋਡ, ਪੂਰਾ ਮਤਲਬ ਕਿ ਹਨੂਮਾਨ ਚੌਕ ਪੂਰਾ ਅਸੀਂ ਘੇਰਿਆ ਹੋਇਆ ਸੀ। ਸਰਕਾਰ ਦੇ ਉੱਤੇ ਫੁੱਲ ਪ੍ਰੈਸ਼ਰ ਸੀਗਾ ਤੇ ਸਰਕਾਰ ਨੂੰ ਉੱਤੋਂ ਤੇ ਮੁੱਖ ਮੰਤਰੀ ਸਾਹਿਬ ਦੇ ਹੁਕਮ ਆ ਰਹੇ ਸੀ ਵੀ ਫਟਾਫਟ ਕ੍ਰਿਮੇਸ਼ਨ ਕਰਾਓ ਕਿਸੇ ਵੀ ਤਰੀਕੇ।
ਤੇ ਪੂਰਾ ਬਠਿੰਡਾ ਨਾਲ ਸੀ, ਕਿਉਂਕਿ ਉਸ ਬੰਦੇ ਨੇ ਖੁੱਲ੍ਹ ਕੇ ਹੈਲਪ ਕਰਦਾ ਹੁੰਦਾ ਸੀ ਸਾਰਿਆਂ ਦੀ। ਤੇ ਪ੍ਰਸ਼ਾਸਨ ਦੇ ਉੱਤੇ, ਬਠਿੰਡਾ ਪ੍ਰਸ਼ਾਸਨ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਬਣਿਆ ਹੋਇਆ ਸੀ। ਬਹੁਤ ਨੇਤਾ ਆ ਕੇ ਗਏ, ਨਵਜੋਤ ਸਿੱਧੂ ਆ ਕੇ ਗਏ, ਆਪਣੇ ਮੌੜ ਵਾਲੇ ਐਕਸ MLA ਆ ਕੇ ਗਏ, ਕਈ ਹੋਰ ਕਾਂਗਰਸ ਅਕਾਲੀ ਤੇ MLA ਤੇ ਸਾਬਕਾ MLA ਵਗੈਰਾ ਆ ਕੇ ਗਏ ਉੱਥੇ, ਸਾਰਿਆਂ ਨੇ ਸਾਡੇ ਨਾਲ ਖੜੇ ਹੋਏ। ਮੌਜੂਦਾ ਜਿਹੜਾ MLA ਉਸਨੇ ਵੀ ਆਪਣੀ ਸਪੋਰਟ ਦਿੱਤੀ, ਤਾਂ ਉਹ ਵੀ ਆਪਣੀ ਵੱਲੋਂ ਕੋਸ਼ਿਸ਼ ਕਰ ਰਹੇ ਸੀਗੇ ਬਈ ਕੰਪਨਸੇਸ਼ਨ ਦਾ ਕੁਝ ਹੋਏ, ਪਰ ਉਹਨਾਂ ਦਾ ਵੀ ਇਹ ਸੀਗਾ ਕਿਉਂਕਿ ਉਹਨਾਂ ਨੂੰ ਉੱਤੋਂ ਪ੍ਰੈਸ਼ਰ ਸੀਗਾ ਵੀ ਕ੍ਰਿਮੇਸ਼ਨ ਹੋ ਜੇ। ਅਸੀਂ ਉੱਥੇ ਜਦੋਂ ਖੜੇ ਹੋਏ, ਮੈਂ ਇਸ ਦੇ ਥੱਲੇ ਵੀਡੀਓ ਪਾਉਂਗਾ ਜੀ ਪੂਰੀ ਦੀ ਪੂਰੀ, ਇਹ ਕਿਸ ਹਿਸਾਬ ਨਾਲ। ਅਸੀਂ ਪੁੱਛਿਆ ਕੌਣ ਇਹ ਜਿਹੜੇ ਤੁਰੇ ਫਿਰਦੇ ਨੇ? ਇਹ ਤਾਂ DC ਦੀ ਗੱਡੀ ਤੇ SSP ਦੀ ਗੱਡੀ ਚੋਂ ਹੀ ਨਹੀਂ ਉਤਰੇ ਨਾ, ਮਤਲਬ ਕਿ ਉਹਦੇ ਨਾਲ ਹੀ ਤੁਰੇ ਫਿਰਦੇ ਰਹੇ। ਅਸੀਂ ਕਿਹਾ ਕੌਣ ਹੈ ਇਹ? ਤਾਂ ਕਹਿੰਦੇ ਸਿਸਟਰ ਹੈ ਜੀ ਉਹਨਾਂ ਦੀ। ਤਾਂ ਉਸ ਟਾਈਮ ਦੇ ਉੱਤੇ ਸਾਡਾ ਤਾਂ ਰੋ ਰੋ ਕੇ ਬੁਰਾ ਹਾਲ ਸੀ ਤੇ ਗੁੱਸਾ ਸੀ ਮਨ ਦੇ ਵਿੱਚ। ਤਾਂ ਅਸੀਂ ਸੋਚਿਆ ਅਸਲੀ ਸਿਸਟਰ ਹੈ, ਕਿਉਂਕਿ ਇਹਨਾਂ ਨੇ ਪੇਸ਼ ਵੀ ਉੱਧਰ ਕੀਤਾ। ਇਹ ਤਾਂ ਪੁਲਿਸ ਨੂੰ ਵੀ ਬਾਅਦ ਚ ਪਤਾ ਲੱਗਿਆ ਵੀ ਇਹ ਨਕਲੀ ਸਿਸਟਰ ਹੈ। ਅਸੀਂ ਕਿਹਾ ਇਹ ਕਿੱਥੋਂ ਆਇਆ? ਕਹਿੰਦੇ ਇਹਨਾਂ ਦੇ ਹਸਬੈਂਡ IB ਦੇ ਵਿੱਚ ਨੇ। ਇਹ ਆਪੇ ਦੱਸੀ ਜਾਵੇ ਸਾਰਿਆਂ ਨੂੰ, ਮੇਰਾ ਹਸਬੈਂਡ IB ਦੇ ਵਿੱਚ, IB ਦੇ ਵਿੱਚ, IB ਦੇ ਵਿੱਚ ਹੈ, ਮੰਤਰਾਲੇ ਨਾਲ ਅਟੈਚਡ ਹੈ। ਤੇ ਇਹਦਾ ਹਸਬੈਂਡ ਤਾਂ ਚਾਹੇ ਕਰਨਲ ਹੈ, ਪਰ ਇਹ ਜਰਨੈਲ ਨਾਲੋਂ ਵੱਧ ਸਮਝਦੇ ਨੇ ਉਹੀ ਹਾਈਲਾਈਟ ਹੋਣ ਨੂੰ। ਤੇ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਦਾ madam, let me tell you one thing, don't go on legacy of the army. ਤੁਸੀਂ ਆਪਣੇ ਪਰਿਵਾਰ ਦੀ ਲੈਗੇਸੀ ਗਿਣਾਈ ਹੈ ਨਾ, let me tell you, ਮੈਂ ਤੁਹਾਡੇ ਨਾਲ ਸਿੱਧੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ। ਜੇ ਲੈਗੇਸੀ ਸੁਣਨੀ ਹੈ, ਮੇਰੇ ਦਾਦੇ ਦੀ ਜਗੀਰ ਲੱਗੀ ਹੋਈ ਸੀ, ਕਿਉਂਕਿ ਤਿੰਨ ਮੁੰਡੇ ਜੰਗ ਲੜ ਰਹੇ ਸੀ। ਗੁੱਸਾ ਬਹੁਤ ਹੈ, ਜੋ ਹੋਇਆ ਮਾੜਾ ਹੋਇਆ। ਤੇ ਸਾਨੂੰ ਪੁਲਿਸ ਵਾਲਿਆਂ ਨੇ ਆ ਕੇ ਕਿਹਾ ਵੀ ਜਦੋਂ ਘਰ ਦੇ ਮੰਨ ਗਏ ਨੇ ਕ੍ਰਿਮੇਸ਼ਨ ਲਈ ਤਾਂ ਤੁਸੀਂ ਕੌਣ ਹੁੰਦੇ ਹੋ? ਅਸੀਂ ਪਰੇ ਹੋ ਗਏ, ਅਸੀਂ ਕ੍ਰਿਮੇਸ਼ਨ ਹੋਣ ਦੇ ਦਿੱਤੀ। ਤੇ ਹੋਇਆ ਇਦਾਂ ਵੀ ਕ੍ਰਿਮੇਸ਼ਨ ਕਾਹਦੀ ਹੋਈ, ਮੈਡਮ ਗਾਇਬ। ਅਸੀਂ ਘਰ ਪਹੁੰਚੇ ਤਾਂ ਵਾਈਫ ਦਾ ਤਾਂ ਉਹਨਾਂ ਦੀ, ਸਾਡੇ ਦੋਸਤ ਦੀ ਵਾਈਫ ਦਾ ਤਾਂ ਬੁਰਾ ਹਾਲ ਸੀ। ਤਾਂ ਉਹਨਾਂ ਨੇ ਪੁੱਛਿਆ ਭਾਜੀ ਇਹ ਕੀ ਕਰ ਦਿੱਤਾ, ਕੀ ਫੈਸਲਾ ਹੋਇਆ? ਅਸੀਂ ਕਿਹਾ ਜੀ ਫੈਸਲਾ ਕਾਹਦਾ ਹੋਣਾ ਸੀ, ਜਦੋਂ ਘਰ ਦੇ ਕਹਿੰਦੇ ਵੀ ਘਰ ਦੇ ਮੰਨ ਗਏ। ਕਹਿੰਦੇ ਕੌਣ ਮੰਨ ਗਿਆ? ਅਸੀਂ ਕਿਹਾ ਸਿਸਟਰ, ਤੁਸੀਂ ਵੀ ਨਾਲ ਹੀ ਸੀਗੇ। ਕਹਿੰਦੇ ਮੈਨੂੰ ਤਾਂ ਕੋਈ ਹੋਸ਼ ਹੀ ਹੈ ਨਹੀਂ, ਮੇਰੇ ਨਾਲ ਕੀ ਗੱਲ ਕਰਦੇ ਹੋ ਤੁਸੀਂ।
ਅਸੀਂ ਕਿਹਾ ਮਿਲਾਓ ਫੋਨ, ਕਿੱਥੇ ਨੇ, ਸਾਨੂੰ ਤਾਂ ਦਿਖੇ ਨਹੀਂ। ਤੇ ਮੈਡਮ ਤੁਸੀਂ ਉਹਨਾਂ ਦਾ ਫੋਨ ਘਰਦਿਆਂ ਦਾ ਨਾਲ ਦੀ ਨਾਲ ਬਲੌਕ ਕਰ ਦਿੱਤਾ, ਅੱਜ ਦੀ ਤਰੀਕ ਤੱਕ ਬਲੌਕ ਹੈ। ਤੁਹਾਡੀ ਆ ਵੀਡੀਓ ਦੇਖ ਕੇ ਨਾ ਉਸਨੇ ਕੱਲ ਫੇਰ ਫੋਨ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ ਤੁਹਾਨੂੰ, ਤੇ ਉਹ ਹਜੇ ਵੀ ਬਲੌਕ ਹੈ। ਸ਼ਰਮ ਤਾਂ ਨਹੀਂ ਆਉਂਦੀ ਨਾ? ਅੱਜ ਤਨ ਤੇ ਸੇਕ ਲੱਗਾ ਤਾਂ ਅੱਗ ਲੱਗੀ, ਤੇ ਆਪਾਂ ਕਿਉਂ ਮੀਡੀਆ ਟ੍ਰਾਇਲ ਦੇ ਵਿੱਚ ਪਏ ਆ? ਤੇ ਕਰਨਲ ਹੋ ਗਏ ਤਾਂ ਕੋਈ ਇਸ ਤਰ੍ਹਾਂ ਦੀ ਐਡੀ ਵੱਡੀ ਗੱਲ ਨਹੀਂ ਹੈ। ਆਪਾਂ ਸਿੱਧੀ ਜਿਹੀ ਸਿਰਫ ਇੱਕ ਗੱਲ ਕਹਿੰਦੇ ਆ, ਜੁਡੀਸ਼ੀਅਲ ਪ੍ਰੋਬ ਕਰਾਓ, ਨਾ ਫੌਜ ਦੀ ਨਾ ਪੁਲਿਸ ਦੀ। ਹਾਈ ਕੋਰਟ ਦਾ ਸਿਟਿੰਗ ਜੱਜ ਕਰੇ ਫਿਰ ਦੇਖਦੇ ਆ ਕਿਹਦੀਆਂ ਲੱਤਾਂ ਭਾਰ ਚੱਲਦੀਆਂ ਨੇ। ਇੱਕ SHO ਦਾ ਦਿਮਾਗ ਖਰਾਬ ਹੋ ਸਕਦਾ, ਦੋ ਦਾ ਹੋ ਸਕਦਾ, ਤਿੰਨ ਦਾ ਹੋ ਸਕਦਾ। ਮੰਨ ਗਏ ਤੁਸੀਂ? ਤਿੰਨ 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 SHO ਦਾ ਇਕੱਠੇ ਦਿਮਾਗ ਖਰਾਬ ਹੋ ਗਿਆ। ਸਾਨੂੰ ਪਤਾ ਇਸ ਨੂੰ ਅਫਸਰੀ ਦਿਖਾਉਣ ਦੀ ਕਿੱਥੇ ਕਿੱਥੇ ਆਦਤ ਹੈ, ਕਿਉਂਕਿ ਸਾਡੇ ਨਾਲ ਬੀਤੀ ਹੈ। ਇਸ ਕਰਕੇ ਮੈਂ ਉਹ ਵੀਡੀਓ ਪਹੁੰਚਾਉਣਾ ਚਾਹੁੰਦਾ ਸੀਗਾ। ਜੋ ਕੀਤਾ ਉਹ ਮਾੜਾ ਕੀਤਾ, ਜੋ ਹੋਇਆ ਉਹ ਮਾੜਾ ਹੋਇਆ। ਉਹਨਾਂ SHOs ਨੇ ਜੇ ਮਾਫੀ ਮੰਗੀ ਹੈ ਤਾਂ ਉਹ ਠੀਕ ਮੰਗੀ ਹੈ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਸੀਨੀਅਰ ਅਫਸਰ ਹੋਣ ਦੇ ਨਾਤੇ ਉਹਨਾਂ ਨੂੰ ਇਹੋ ਜਿਹੇ ਕੁੱਟ ਕਟਾਪੇ ਦੇ ਵਿੱਚ ਪੈਣਾ ਨਹੀਂ ਸੀ ਚਾਹੀਦਾ। ਉਹ ਉਹਨਾਂ ਦੀ ਹਾਈ ਹੈਂਡਡਨੈਸ ਸੀ। ਪਰ ਇਹਦਾ ਇਹ ਮਤਲਬ ਨਹੀਂ ਵੀ ਮੈਂ ਵਰਦੀ ਲਹਾ ਕੇ ਛੱਡਾਂਗੀ ਤੇ ਫਲਾਨਾ ਢਮਕਾਣਾ ਹੈ ਜੋ। ਪਹਿਲਾਂ ਇਹ ਤਾਂ ਦੇਖ ਲਿਆ ਲੜਾਈ ਸ਼ੁਰੂ ਕਿੱਥੋਂ ਹੋਈ ਸੀ। ਤੁਸੀਂ ਉਹ ਛੋਟੀ ਜਿਹੀ ਅਨਕਲਿਪਡ ਵੀਡੀਓ ਦਿਖਾ ਰਹੇ ਹੋ। ਹਾਂ ਠੀਕ ਹੈ, ਸਾਡੇ ਇਹ ਨਾ ਸੋਚੇ ਮੈਂ ਪੁਲਿਸ ਦਾ ਸਾਥ ਦੇ ਰਿਹਾ, ਜਿੰਨਾ ਕੁ ਮੈਂ ਭੰਡਦਾ ਪੁਲਿਸ ਦੇ ਗਲਤ ਕੰਮ ਨੂੰ, ਪਰ ਮੇਰੀ ਆਦਤ ਹੈ ਗਲਤ ਨੂੰ ਗਲਤ ਕਹਿਣਾ ਤੇ ਸਹੀ ਨੂੰ ਸਹੀ ਕਹਿਣਾ। ਤੇ ਮੈਂ ਇਸ ਲੇਡੀ ਦੀ ਗੱਲ ਦਾ ਇੱਕ ਪੈਸੇ ਦਾ ਵਿਸ਼ਵਾਸ ਨਹੀਂ ਕਰਦਾ। ਇਹਨੂੰ ਸਿਰਫ ਕੈਮਰਿਆਂ ਸਾਹਮਣੇ ਹਾਈਲਾਈਟ ਹੋ ਕੇ ਗੱਲਬਾਤ ਕਰਨ ਦੀ ਆਦਤ ਹੈ, ਜਿਸ ਤਰ੍ਹਾਂ ਦੀ ਸਾਡੇ ਨਾਲ ਹੋ ਚੁੱਕੀ ਹੈ। ਮੈਂ ਥੱਲੇ ਪੂਰੀ ਵੀਡੀਓ ਪਾਉਣਾ, ਸਾਰੀਆਂ ਗੱਲਾਂ ਬਾਤਾਂ ਕਰਦਾ। ਉਸ ਜਗ੍ਹਾ ਦੇ ਉੱਤੇ ਤਾਂ ਇੱਦਾਂ ਖੜੇ ਕੀਤੇ ਸੀ, ਅਸੀਂ ਪਿੱਛੇ ਸੀ। ਮੈਂ ਹੁਣ ਥੱਲੇ ਵੀਡੀਓ ਪਾਉਂਗਾ ਉਹ ਉਦੋਂ ਵਾਲੀ, ਤੁਸੀਂ ਦੇਖਿਓ ਮੈਂ DC ਦੇ ਪਿੱਛੇ ਖੜਾ ਵੀ ਨਹੀਂ, ਫੈਮਿਲੀ ਵਾਲੇ ਅੱਗੇ ਖੜੇ ਨੇ, ਉਸ ਦੀ ਵਾਈਫ ਦੇ ਨਾਲ ਹੀ ਖੜੀ ਹੈ ਬਿਲਕੁਲ ਲਾਗੇ। ਸੋਨੂ ਮਹੇਸ਼ਰੀ ਨਵਜੋਤ ਸਿੱਧੂ ਦੇ ਪਿੱਛੇ ਖੜਾ ਹੈ, ਜਿਹੜੇ ਸਵੇਰ ਤੋਂ ਸ਼ਾਮ ਤੱਕ ਇਕੱਠੇ ਰਹਿੰਦੇ ਹੁੰਦੇ ਸੀ। ਕਿਉਂ? ਵੀ ਘਰ ਦੇ ਸਾਹਮਣੇ ਆਏ ਨੇ ਤਾਂ ਕਰਕੇ। ਸਾਨੂੰ ਨਹੀਂ ਸੀ ਪਤਾ, ਜੇ ਸਾਨੂੰ ਉਸ ਦਿਨ ਪਤਾ ਲੱਗਦਾ ਵੀ ਮੂੰਹ ਬੋਲੇ ਸਿਸਟਰ ਉਹ, ਅਸੀਂ ਬਹੁਤ ਧਰਨੇ ਲਗਾਏ ਨੇ, ਸਰਕਾਰਾਂ ਦੇ ਬਹੁਤ ਜਗ੍ਹਾ ਦੇ ਉੱਤੇ ਗੋਡੇ ਟਿਕਵਾਏ ਨੇ ਅਸੀਂ, ਪਰ ਉੱਥੇ ਸਾਨੂੰ ਪੂਰੇ ਬਠਿੰਡੇ ਤੋਂ ਗਾਲਾਂ ਪਈਆਂ। ਸਾਰਾ ਵਪਾਰ ਮੰਡਲ ਸਾਡੇ ਪਿੱਛੇ ਪੈ ਗਿਆ, ਜਿੰਨੇ ਭਰਾ ਉੱਥੇ ਆਏ ਹੋਏ ਸੀ ਸਾਰੇ ਸਾਡੇ ਮਗਰ ਪੈ ਗਏ, ਕਹਿੰਦੇ ਤੁਸੀਂ ਕੀ ਕਰਾਤਾ? ਅਸੀਂ ਕਿਹਾ ਭਰਾ ਹੁਣ ਸਾਡਾ ਬੇਵਕੂਫ ਖਿੱਚਿਆ ਗਿਆ ਸੀ, ਕੀ ਕਰੀਏ ਹੁਣ? ਪਰ ਉਹਨਾਂ ਹੀ ਸਾਰੇ ਭਰਾਵਾਂ ਨੇ ਪਰਿਵਾਰ ਨੂੰ ਹੌਸਲਾ ਦੇ ਕੇ, ਚਲੋ ਅੱਜ ਪਰਿਵਾਰ ਬਹੁਤ ਠੀਕ ਹੈ, ਪਰ ਉਹਦੀ ਕਮੀ ਅਸੀਂ ਹਮੇਸ਼ਾ ਰੱਖਾਂਗੇ। ਤਾਂ ਮੇਰੀ ਇਹੀ ਮੰਗ ਹੈ ਮਾਨ ਸਾਹਿਬ, ਹੱਥ ਜੋੜ ਕੇ ਮੰਗ ਕਰਦਾ, ਜੁਡੀਸ਼ੀਅਲ ਪ੍ਰੋਬ ਕਰਾ ਦਿਓ, ਸਿਟਿੰਗ ਜੱਜ ਕੋਲੋਂ ਜੁਡੀਸ਼ੀਅਲ ਪ੍ਰੋਬ ਕਰਾ ਦਿਓ, ਨਾ ਪੁਲਿਸ ਦੀ ਨਾ ਉਸ ਦੀ, ਕਿਉਂਕਿ ਜੇ ਐਸਐਸਪੀ ਨੇ 45 ਦਿਨ ਮੰਗੇ ਨੇ ਤਾਂ ਉਹਦੇ ਉੱਤੇ ਵੀ ਇਹਨਾਂ ਨੂੰ ਸ਼ੱਕ ਹੈ, ਜੱਜ ਤੇ ਤਾਂ ਨਹੀਂ ਸ਼ੱਕ ਹੋਣਾ ਚਾਹੀਦਾ। ਉਹ ਵੀ ਸਰਵਿੰਗ ਅਫਸਰ ਨੇ, ਇਹ ਵੀ ਸਰਵਿੰਗ ਅਫਸਰ ਹੈ, ਦੇਖੀਏ ਕਿਸ ਦੀਆਂ ਲੱਤਾਂ ਭਾਰ ਝੱਲਦੀਆਂ ਨੇ। ਤਾਂ ਕਰਕੇ ਗੋ ਫਾਰ ਜੁਡੀਸ਼ੀਅਲ ਪ੍ਰੋਬ। ਕੱਲੇ ਇਸ ਦੇ ਬਿਆਨਬਾਜ਼ੀ ਦੇ ਉੱਤੇ, ਇਹ ਡਰਾਮਿਆਂ ਦੇ ਉੱਤੇ ਆਪਾਂ ਜੱਜਮੈਂਟਾਂ ਨਾ ਦੇਣੀਆਂ ਸ਼ੁਰੂ ਕਰੀਏ। ਧੰਨਵਾਦ ਜੀ ਤੁਹਾਡਾ। ਮੈਂ ਕਮੈਂਟਾਂ ਦੇ ਵਿੱਚ ਸਾਰੀਆਂ ਫੋਟੋਆਂ ਪਾਉਂਗਾ, ਪਛਾਣ ਲਿਓ ਕੌਣ ਹੈ। ਮੈਂ ਵੀਡੀਓ ਵੀ ਪਾਵਾਂਗਾ। ਜੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜਾ ਕਿ ਮਾਨ ਸਾਹਿਬ ਤੱਕ ਪਹੁੰਚੇ ਜਾਂ ਡੀਜੀਪੀ ਸਾਹਿਬ ਤੱਕ ਪਹੁੰਚੇ। ਮੈਂ ਆਪ ਹੀ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ, ਤੇ ਜਿਹਦੀ ਕਿਸੇ ਦੇ ਡਾਇਰੈਕਟ ਫੋਨ ਚੁੱਕਿਆ ਜਾਂਦਾ ਵੀ ਜੁਡੀਸ਼ੀਅਲ ਪ੍ਰੋਬ ਕਰ ਦਿਓ। ਅਸੀਂ ਪੱਖਪਾਤ ਲੈਂਦੇ ਨਹੀਂ ਕਿਸੇ ਦਾ। ਜੋ ਸਿਟਿੰਗ ਜੱਜ ਪ੍ਰੋਬ ਕਰਕੇ ਦੇਗਾ, ਜੋ ਇਨਵੈਸਟੀਗੇਸ਼ਨ ਕਰੇਗਾ ਸਿਟਿੰਗ ਜੱਜ। ਪਰ ਇਹ ਮੈਨੂੰ ਪਤਾ ਹੈ ਵੀ ਦਿਮਾਗ ਤੇ ਆਈਬੀ ਚੜ੍ਹੀ ਹੋਈ ਹੈ, ਤਾਂ ਕਰਕੇ ਇਹਦੀ ਗੱਲ ਤੇ ਇਕੱਲਾ ਵਿਸ਼ਵਾਸ ਨਾ ਕਰੋ। ਜੋ ਹੋਇਆ ਮਾੜਾ ਹੋਇਆ, ਸਜ਼ਾ ਮਿਲਣੀ ਚਾਹੀਦੀ ਹੈ, ਪਰ ਸਜ਼ਾ ਇਹ ਵੀ ਨਹੀਂ ਮਿਲਣੀ ਚਾਹੀਦੀ ਵੀ ਵਰਦੀਆਂ ਉਤਰਨ 10-12 ਜਣਿਆਂ ਦੀਆਂ। ਡਿਸਪਲਿਨਰੀ ਐਕਸ਼ਨ ਹੋਣੇ ਚਾਹੀਦੇ ਨੇ, ਜੁਡੀਸ਼ੀਅਲ ਪ੍ਰੋਬ ਹੋਣਾ ਚਾਹੀਦਾ, ਪਰ ਇਹ ਨਹੀਂ ਵੀ ਸਿਰਫ ਇਸ ਲੇਡੀ ਦੇ ਗੱਲ ਦੇ ਉੱਤੇ ਸਾਰੇ ਦਾ ਸਾਰਾ। ਠੀਕ ਹੈ, ਆਪਣੇ ਪੱਤਰਕਾਰ ਭਰਾਵਾਂ ਨੇ ਬਹੁਤ ਗੱਲ ਚੱਕੀ ਹੈ, ਮੈਂ ਖੁਦ ਰਾਤ ਨੂੰ ਟਵੀਟ ਕੀਤਾ, ਸਵੇਰੇ ਉੱਠ ਕੇ ਆਪਾਂ ਫੇਰ ਦੁਬਾਰਾ ਟਵੀਟ ਕੀਤਾ, ਪਰ ਇਹ ਇੱਥੇ ਤੱਕ ਨਹੀਂ। ਠੀਕ ਹੈ, ਮੈਨੂੰ ਵੀ ਵਿਸ਼ਵਾਸ ਹੈ ਨਹੀਂ ਪੁਲਿਸ ਦੇ ਉੱਤੇ, ਪਰ ਮੈਨੂੰ ਇਸ ਤੇ ਵੀ ਵਿਸ਼ਵਾਸ ਹੈ ਨਹੀਂ। ਮੈਂ ਸੰਵਿਧਾਨ ਤੇ ਵਿਸ਼ਵਾਸ ਰੱਖਦਾ, ਜੁਡੀਸ਼ੀਅਲ ਪ੍ਰੋਬ ਕਰਾ ਦਿਓ, ਉਸ ਦੇ ਵਿੱਚ ਤਾਂ ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਕਮੈਂਟਾਂ ਦੇ ਵਿੱਚ ਦੇਖ ਲਿਓ ਜੀ, ਪਾਉਂਗਾ ਮੈਂ ਸਭ ਕੁਝ, ਫੋਟੋਆਂ ਵੀ ਉਸ ਟਾਈਮ ਦੀਆਂ ਤੇ ਵੀਡੀਓ ਵੀ ਉਸ ਟਾਈਮ ਦੀ, ਵੀ ਕਿਵੇਂ ਕਿਸੇ ਨੂੰ ਬੋਲਣ ਨਹੀਂ ਸੀ ਦੇ ਰਹੇ। ਕਈਆਂ ਨੂੰ ਆਦਤ ਹੁੰਦੀ ਹੈ ਵੈਸੇ ਹੀ ਲਾਈਮਲਾਈਟ 'ਚ ਆਉਣ ਦੀ ਤੇ ਕੈਮਰਾ ਦੇਖ ਕੇ ਸਾਹਮਣੇ ਹੋਣ ਦੀ।